ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਂਪੁਰਖ ਜੀ ਆਪਾਂ ਨੂੰ ਦਾਨ ਪੁੰਨ ਦੇ ਸੰਬੰਧੀ, ਸੇਵਾ ਕਰਨ ਦੇ ਸੰਬੰਧੀ ਕੁਝ ਬਹੁਤ ਕੀਮਤੀ ਗੱਲਾਂ ਸਮਝਾਉਂਦੇ ਹਨ। ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਕਹਿੰਦੇ, ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਤੁਹਾਨੂੰ ਕੋਈ ਚੰਗਾ ਕੰਮ ਕਰਨ ਦਾ ਮੌਕਾ ਮਿਲੇ ਤਾਂ ਤੁਸੀਂ ਕਿਸੇ ਵੀ ਲੋੜਵੰਦ ਦੇ ਕੰਮ ਆਓ ਤਾਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰ ਮਨਾਓ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਕੰਮ ਕਰਨ ਦੇ ਲਈ ਮੈਨੂੰ ਚੁਣਿਆ, ਮੇਰੇ ਹੱਥੋਂ ਇਹ ਨੇਕ ਕੰਮ ਕਰਵਾਇਆ, ਤੁਸੀਂ ਮੈਨੂੰ ਇੰਨੇ ਕੁ ਯੋਗ ਬਣਾਇਆ ਕਿ ਮੈਂ ਕਿਸੇ ਦੀ ਮਦਦ ਕਰ ਸਕਦਾ ਹਾਂ। ਕਿਉਂਕਿ ਸੰਗਤ ਜੀ, ਆਪਾਂ ਜੋ ਵੀ ਕੰਮ ਕਰਦੇ ਹਾਂ ਉਹ ਕੀਤਾ ਹੋਇਆ ਕੰਮ ਹੀ ਸਾਡੇ ਬਣਾਉਂਦਾ ਹੈ ਅਤੇ ਸਾਡੇ ਹਰੇਕ ਕਰਮ ਦਾ ਸਾਨੂੰ ਕਈ ਗੁਣਾ ਹੋ ਕੇ ਫਲ ਮਿਲਦਾ ਹੈ। ਜੇਕਰ ਅਸੀਂ ਕੋਈ ਨੇਕ ਕੰਮ ਕਰਾਂਗੇ, ਚੰਗਾ ਕੰਮ ਕਰਾਂਗੇ, ਕਿਸੇ ਦਾ ਭਲਾ ਕਰਾਂਗੇ, ਕਿਸੇ ਦੀ ਮਦਦ ਕਰਾਂਗੇ, ਤਾਂ ਉਹ ਸਾਡੀ ਕੀਤੀ ਹੋਈ ਮਦਦ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੇ ਦੋਹਾਂ ਹੱਥਾਂ ਦੇ ਨਾਲ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਵਾਪਸ ਆਉਂਦੀ ਹੈ। ਇਸ ਕਰਕੇ ਜਿੱਦਣ ਵੀ ਤੁਸੀਂ ਕੋਈ ਵੀ ਚੰਗਾ ਕੰਮ ਕਰੋ ਤਾਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰੋ ਕਿ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਉਸ ਤੋਂ ਬਾਅਦ ਦੂਸਰੀ ਗੱਲ ਕਹਿੰਦੇ ਕਿ ਜਿਸ ਦਿਨ ਵੀ ਨੇਕ ਕੰਮ ਕਰੋ ਉਸ ਦਿਨ ਨਿੱਤ ਦੇ ਨੇਮ ਦੇ ਨਾਲ ਜ਼ਿਆਦਾ ਭਜਨ ਬੰਦਗੀ ਕਰੋ। ਭਾਵ ਕਿ ਜੋ ਰੋਜ਼ ਤੁਸੀਂ ਪਾਠ ਪੂਜਾ ਕਰਦੇ ਹੋ, ਭਜਨ ਬੰਦਗੀ ਕਰਦੇ ਹੋ, ਉਹਦੇ ਤੋਂ ਜ਼ਿਆਦਾ ਸਮਾਂ ਭਜਨ ਬੰਦਗੀ ਕਰੋ, ਤਾਂ ਜੋ ਮਨ ਦੇ ਵਿੱਚ ਕਿਤੇ ਚੰਗਾ ਕੰਮ ਕਰਕੇ ਹਉਮੈ ਹੰਕਾਰ ਨਾ ਆ ਜਾਵੇ, ਕਿਤੇ ਮੈਂ ਨਾ ਆ ਜਾਵੇ, ਕਿਤੇ ਇਹ ਨਾ ਸੋਚ ਲੈਣਾ ਕਿ ਇਹ ਨੇਕ ਕੰਮ ਮੈਂ ਕੀਤਾ ਹੈ, ਇਹ ਚੰਗਾ ਕੰਮ ਮੈਂ ਕੀਤਾ ਹੈ। ਭਾਵੇਂ ਤੁਸੀਂ ਹੱਥੀਂ ਕਿਸੇ ਦੀ ਮਦਦ ਕੀਤੀ ਹੈ, ਭਾਵੇਂ ਪਦਾਰਥਾਂ ਦੇ ਰਾਹੀਂ ਕਿਸੇ ਦੀ ਮਦਦ ਕੀਤੀ ਹੈ, ਸਭ ਕੁਝ ਕਰਨ ਕਰਾਉਣ ਵਾਲੇ ਪਰਮ ਪਿਤਾ ਪਰਮਾਤਮਾ ਜੀ ਆਪ ਹਨ। ਬਸ ਉਹ ਵਡਿਆਈਆਂ ਆਪਣੇ ਭਗਤਾਂ ਨੂੰ ਦਿੰਦੇ ਹਨ। ਸੋ ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਅਤੇ ਵਾਹਿਗੁਰੂ ਜੀ ਤੋਂ ਇਹ ਮੰਗਣਾ ਹੈ ਕਿ ਵਾਹਿਗੁਰੂ ਜੀ ਮੇਰਾ ਕੀਤਾ ਹੋਇਆ ਇਹ ਨੇਕ ਕੰਮ ਤਾਂ ਹੀ ਪਾ ਲੈਣਾ, ਮੇਰੇ ਮਨ ਦੇ ਵਿੱਚ ਹਉਮੈ ਹੰਕਾਰ ਨਾ ਆਵੇ। ਕਿਉਂਕਿ ਆਪਾਂ ਜਦੋਂ ਵੀ ਕਿਸੇ ਵੀ ਨੇਕ ਕੰਮ ਦਾ ਵਿਖਾਵਾ ਕਰਦੇ ਹਾਂ, ਉਹਦੀ ਚਰਚਾ ਵਾਰ-ਵਾਰ ਕਰਦੇ ਹਾਂ, ਜਾਂ ਫਿਰ ਮਨ 'ਚ ਆ ਜਾਂਦਾ ਹੈ ਕਿ ਮੈਂ ਇੰਨਾ ਪਾਠ ਕਰਦਾ, ਇੰਨੀ ਸੇਵਾ ਕਰਦਾ, ਤਾਂ ਇਹ ਮੈਂ ਹਉਮੈ ਹੰਕਾਰ ਅਤੇ ਵਿਖਾਵਾ ਤੇ ਥਾਂ-ਥਾਂ 'ਤੇ ਕੀਤੀ ਹੋਈ ਚਰਚਾ ਇਹ ਨੇਕ ਕੰਮ ਨੂੰ ਗਵਾ ਦਿੰਦੀ ਹੈ। ਇਸ ਲਈ ਨੇਕ ਕੰਮ ਕਰੋ ਤੇ ਭੁੱਲ ਜਾਓ। ਮਹਾਂਪੁਰਖ ਜੀ ਕਹਿੰਦੇ ਕਿ ਜਿਵੇਂ ਇੱਕ ਸਿਆਣਾ ਕਿਸਾਨ ਧਰਤੀ ਦੇ ਵਿੱਚ ਬੀਜ ਬੀਜ ਕੇ ਉਹਦੇ ਉੱਤੇ ਮਿੱਟੀ ਪਾ ਦਿੰਦਾ ਹੈ, ਚੰਗੀ ਤਰ੍ਹਾਂ ਧਰਤੀ ਵਿੱਚ ਦੱਬ ਦਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਜੇਕਰ ਇਹ ਬੀਜ ਨੂੰ ਮੈਂ ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਦਬਾਵਾਂਗਾ, ਬੀਜਾਂਗਾ, ਤਾਂ ਇਹ ਧਰਤੀ 'ਚੋਂ ਬਾਹਰ ਉੱਗੇਗਾ, ਵਧੇਗਾ, ਫੁੱਲੇਗਾ, ਪ੍ਰਫੁੱਲਤ ਹੋਵੇਗਾ, ਇਹਨੂੰ ਫੁੱਲ ਫਲ ਲੱਗਣਗੇ। ਬਸ ਉਸੇ ਤਰ੍ਹਾਂ ਨੇਕ ਕੰਮ ਕਰੋ, ਚੰਗਾ ਕੰਮ ਕਰੋ ਤੇ ਭੁੱਲ ਜਾਵੋਗੇ। ਤੁਸੀਂ ਭੁੱਲੋਗੇ ਤਾਂ ਉਹ ਪਰਮ ਪਿਤਾ ਪਰਮਾਤਮਾ ਦੀ ਯਾਦ ਰੱਖਣਗੇ। ਉਸ ਤੋਂ ਬਾਅਦ ਤੀਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਜਦੋਂ ਕੋਈ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਇਹ ਸੇਵਾ ਦਾਨ ਪੁੰਨ ਕਿਸੇ ਦੀ ਮਦਦ ਸੋਚ ਸਮਝ ਕੇ ਨਹੀਂ ਕੀਤੀ ਜਾਂਦੀ। ਇਹ ਇੱਕ ਮਨ ਦੀ ਭਾਵਨਾ ਹੈ। ਜਿੱਥੇ ਵੀ ਕੋਈ ਲੋੜਵੰਦ ਦਿਸਿਆ, ਉਹ ਲੋੜਵੰਦ ਨੂੰ ਦੇਖ ਕੇ, ਦੁਖੀ ਬੰਦੇ ਨੂੰ ਦੇਖ ਕੇ ਜੇ ਮਨ ਦੇ ਵਿੱਚ ਤਰਸ ਦੀ ਭਾਵਨਾ ਆ ਜਾਂਦੀ ਹੈ, ਮਨ ਲੋਚਦਾ ਹੈ ਕਿ ਮੈਂ ਇਹਦੀ ਮਦਦ ਕਰਾਂ, ਤਾਂ ਕਹਿੰਦੇ ਸਮਝੋ ਤੁਸੀਂ ਖੁਦ ਪਰਮ ਪਿਤਾ ਜੀ ਦੇ ਤਰਸ ਦੇ ਪਾਤਰ ਬਣ ਗਏ। ਸੇਵਾ ਕਦੇ ਵੀ ਭੇਦਭਾਵ ਦੇ ਨਾਲ ਨਹੀਂ ਕੀਤੀ ਜਾਂਦੀ। ਸਾਹਮਣੇ ਲੋੜਵੰਦ ਕੋਈ ਵੀ ਹੋ ਸਕਦਾ ਹੈ, ਸਾਡਾ ਕੋਈ ਵੀ ਵੈਰੀ ਦੁਸ਼ਮਣ ਹੋ ਸਕਦਾ ਹੈ, ਕੋਈ ਪੰਛੀ, ਪਰਿੰਦਾ, ਜਾਨਵਰ ਹੋ ਸਕਦਾ ਹੈ, ਧਰਤੀ ਦੇ ਉੱਤੇ ਕੋਈ ਵੀ ਜੀਵ। ਇਹ ਪੇੜ ਪੌਦੇ, ਪੰਛੀ, ਪਰਿੰਦੇ ਇਨਸਾਨ ਹਨ, ਪਰਿੰਦੇ ਆ, ਇਨਸਾਨ ਆ। ਜਦੋਂ ਵੀ ਆਪਾਂ ਸੱਚੇ ਮਨ ਦੇ ਨਾਲ ਕਿਸੇ ਦੀ ਵੀ ਕਿਸੇ ਵੀ ਰੂਪ ਦੇ ਵਿੱਚ ਮਦਦ ਕਰਦੇ ਹਾਂ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਬਹੁਤ ਖੁਸ਼ ਹੁੰਦੇ ਹਨ। ਸਾਡੇ ਕੀਤੇ ਹੋਏ ਉਹ ਨੇਕ ਕੰਮ ਦਾ ਫਲ ਸਾਡੀ ਸੋਚ ਤੋਂ ਵੀ ਕਿਤੇ ਦੁੱਗਣਾ ਦਿੰਦੇ ਹਨ। ਇੱਦਾਂ ਹੀ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਰਹਿੰਦਾ ਸੀ। ਕਹਿੰਦੇ ਉਹਦੇ ਕੋਲ ਪੈਸਾ ਤਾਂ ਬਹੁਤ ਨਹੀਂ ਸੀ, ਪਰ ਉਹਦਾ ਦਿਲ ਬਹੁਤ ਖੁੱਲ੍ਹਾ ਸੀ। ਵੰਡ ਕੇ ਛਕਣ ਵਾਲਾ ਤੇ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ। ਕਹਿੰਦੇ ਇੱਕ ਵਾਰ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਉਹਨੂੰ ਕਿੰਨੇ ਦਿਨਾਂ ਤੱਕ ਕੋਈ ਕੰਮ ਨਾ ਮਿਲਿਆ, ਘਰ ਦੇ ਵਿੱਚ ਰੋਟੀ ਪਕਾਉਣ ਦੇ ਲਈ ਆਟਾ ਵੀ ਨਾ ਬਚਿਆ। ਕਹਿੰਦੇ ਕਿ ਮਜ਼ਦੂਰ ਦੀ ਪਤਨੀ ਨੇ ਆਂਢ ਗੁਆਂਢ ਤੋਂ ਥੋੜ੍ਹਾ ਜਿਹਾ ਆਟਾ ਉਧਾਰ ਲਿਆਂਦਾ ਤੇ ਉਹਦੀ ਰੋਟੀ ਬਣਾਈ। ਕਹਿੰਦੇ ਕਿ ਜਿੰਨੀਆਂ ਕੁ ਰੋਟੀਆਂ ਬਣੀਆਂ, ਉਹਦੇ ਵਿੱਚੋਂ ਉਹਦੇ ਬੱਚਿਆਂ ਨੇ ਪੇਟ ਭਰ ਕੇ ਖਾਧਾ ਤੇ ਬਾਕੀ ਸਿਰਫ ਦੋ ਪ੍ਰਸ਼ਾਦੇ ਬਚੇ। ਉਹ ਪਤੀ ਪਤਨੀ ਦੇ ਹਿੱਸੇ ਇੱਕ ਇੱਕ ਪ੍ਰਸ਼ਾਦਾ ਆਇਆ। ਕਹਿੰਦੇ ਕਿ ਉਹ ਮਜ਼ਦੂਰ ਆਪਣੇ ਹਿੱਸੇ ਦੇ ਪ੍ਰਸ਼ਾਦੇ ਨੂੰ ਪੌਣੇ ਦੇ ਵਿੱਚ ਲਪੇਟ ਕੇ ਆਪਣੇ ਕੰਮ ਦੀ ਤਲਾਸ਼ ਨੂੰ ਤੁਰ ਪਿਆ। ਚਲੋ ਅੱਜ ਹੀ ਕੋਈ ਮੈਨੂੰ ਕੰਮ ਮਿਲ ਜਾਵੇ, ਮੇਰੀ ਚੰਗੀ ਦਿਹਾੜੀ ਲੱਗ ਜਾਵੇ, ਜਿਹਦੇ ਨਾਲ ਮੈਂ ਸ਼ਾਮ ਨੂੰ ਘਰ ਦੇ ਵਿੱਚ ਕੋਈ ਆਟਾ ਖਰੀਦ ਲਵਾਂਗਾ, ਮੈਂ ਤੇ ਮੇਰਾ ਪਰਿਵਾਰ ਪੇਟ ਭਰ ਕੇ ਭੋਜਨ ਪ੍ਰਸ਼ਾਦਾ ਛਕ ਸਕੇਗਾ। ਕਹਿੰਦੇ ਇਸੇ ਆਸ ਦੇ ਨਾਲ ਇੱਕ ਰੋਟੀ ਲੈ ਕੇ ਕੰਮ ਲੱਭਣ ਤੁਰ ਪਿਆ। ਕਹਿੰਦੇ ਪਰਮਾਤਮਾ ਨੇ ਅੱਜ ਉਹਦੀ ਸੁਣ ਲਈ ਤੇ ਉਹਨੂੰ ਇੱਕ ਥਾਂ 'ਤੇ ਕੰਮ ਮਿਲ ਗਿਆ। ਉਹਨੇ ਪਰਮਾਤਮਾ ਦਾ ਸ਼ੁਕਰ ਮਨਾਇਆ ਤੇ ਕੰਮ ਕਰਨ ਲੱਗ ਪਿਆ। ਕਹਿੰਦੇ ਕਿ ਗਰਮੀਆਂ ਦੇ ਦਿਨ ਸਨ, ਤੇਜ਼ ਧੁੱਪ ਲੱਗੀ ਤੇ ਕਹਿੰਦੇ ਤੇਜ਼ ਧੁੱਪ ਦੇ ਵਿੱਚ ਸਾਰੇ ਹੀ ਮਜ਼ਦੂਰਾਂ ਦਾ ਪਸੀਨੇ ਦੇ ਨਾਲ ਬੁਰਾ ਹਾਲ ਹੋ ਰਿਹਾ ਸੀ। ਉਹ ਮਜ਼ਦੂਰ ਕਦੇ ਛਾਵੇਂ ਬੈਠਦੇ ਤੇ ਕਦੇ ਕੋਈ ਪਾਣੀ ਪੀਣ ਤੁਰ ਪੈਂਦਾ, ਪਰ ਕਹਿੰਦੇ ਇਹ ਮਜ਼ਦੂਰ ਆਪਣੇ ਧਿਆਨ ਦੇ ਨਾਲ ਆਪਣੇ ਕੰਮ ਦੇ ਵਿੱਚ ਲੱਗਾ। ਕਹਿੰਦੇ ਜਦੋਂ ਰੋਟੀ ਦਾ ਟਾਈਮ ਹੋਇਆ ਤਾਂ ਸਭ ਮਜ਼ਦੂਰ ਇੱਕ ਰੁੱਖ ਹੇਠਾਂ ਬੈਠ ਕੇ ਰੋਟੀ ਖਾਣ ਲੱਗੇ। ਕਹਿੰਦੇ ਇਹ ਵੀ ਆਪਣੇ ਹੱਥ ਧੋ ਕੇ ਰੋਟੀ ਖਾਣ ਦੀ ਤਿਆਰੀ ਕਰਨ ਲੱਗਾ। ਅਜੇ ਕਹਿੰਦੇ ਇੰਨੇ ਪੌਣੇ ਦੇ ਵਿੱਚੋਂ ਹੀ ਰੋਟੀ ਕੱਢੀ ਸੀ ਤੇ ਓਨੀ ਦੇਰ ਤੱਕ ਕੁਝ ਪੰਛੀ ਇੱਕ ਚੰਗਿਆੜਾ ਪਾਉਣ ਲੱਗੇ ਕਿ ਇਹਦੇ ਆਲੇ ਦੁਆਲੇ ਘੁੰਮਣ ਲੱਗੇ ਤੇ ਮਜ਼ਦੂਰ ਨੂੰ ਇੰਝ ਲੱਗਿਆ ਜਿਵੇਂ ਇਹ ਪੰਛੀ ਵੀ ਕਈ ਦਿਨਾਂ ਤੋਂ ਭੁੱਖੇ ਹਨ, ਮੇਰੇ ਤੋਂ ਰੋਟੀ ਮੰਗ ਰਹੇ ਹਨ। ਪਰ ਕਹਿੰਦੇ ਦੂਜੇ ਹੀ ਮਨ ਦੇ ਵਿੱਚ ਖਿਆਲ ਆਇਆ ਕਿ ਜੇ ਇਹ ਰੋਟੀ ਮੈਂ ਇਹਨਾਂ ਨੂੰ ਪਾ ਦਿੱਤੀ ਤਾਂ ਫਿਰ ਮੈਂ ਕੀ ਖਾਵਾਂਗਾ।
ਮੈਂ ਰਾਤ ਦਾ ਭੁੱਖਾ ਹਾਂ। ਪਰ ਕਹਿੰਦੇ ਫਿਰ ਮਨ ਦੇ ਵਿੱਚ ਖਿਆਲ ਆਇਆ ਕਿ ਜੇ ਮੈਂ ਇਹਨਾਂ ਨੂੰ ਅਣਦੇਖਿਆ ਕਰਕੇ ਆਪ ਰੋਟੀ ਖਾ ਲਈ ਤਾਂ ਸਾਰਾ ਦਿਨ ਮੇਰੇ ਮਨ 'ਤੇ ਬੋਝ ਪਿਆ ਰਹਿਣਾ ਹੈ ਕਿ ਮੈਂ ਇਹ ਬੇਜ਼ੁਬਾਨਾਂ ਨੂੰ ਕੁਝ ਖਾਣ ਨੂੰ ਨਹੀਂ ਦਿੱਤਾ, ਇਹਨਾਂ ਦੀ ਮਦਦ ਨਹੀਂ ਕੀਤੀ। ਇਸ ਕਰਕੇ ਕਹਿੰਦੇ ਕਿ ਉਹਨੇ ਪੌਣੇ ਦੇ ਵਿੱਚੋਂ ਰੋਟੀ ਕੱਢੀ ਤੇ ਛੋਟੇ-ਛੋਟੇ ਟੁਕੜੇ ਕੀਤੇ ਅਤੇ ਉਹ ਪੰਛੀਆਂ ਨੂੰ ਖਵਾਉਣ ਲੱਗਾ। ਕਹਿੰਦੇ ਕਿ ਸਾਰੇ ਹੀ ਪੰਛੀ ਉਹ ਚੋਗਾ ਚੁਗ ਰਹੇ ਸਨ। ਚੋਗਾ ਚੁਗ ਕੇ ਜਿਵੇਂ ਉਹਨਾਂ ਦਾ ਪੇਟ ਭਰ ਗਿਆ। ਇਹਨਾਂ ਨੂੰ ਇੰਝ ਲੱਗਾ ਕਿ ਜਿਵੇਂ ਮੇਰਾ ਧੰਨਵਾਦ ਕਰ ਰਹੇ ਹੋਣ। ਕਹਿੰਦੇ ਕਿ ਉਹ ਪੰਛੀਆਂ ਨੂੰ ਚੋਗਾ ਖਵਾ ਕੇ ਇਹਦੇ ਚਿਹਰੇ 'ਤੇ ਇੱਕ ਅਲੱਗ ਹੀ ਸਬਰ ਤੇ ਸੰਤੋਖ ਸੰਤੁਸ਼ਟੀ ਸੀ। ਕਿਉਂਕਿ ਸੰਗਤ ਜੀ, ਆਪਾਂ ਜਦੋਂ ਸੱਚੇ ਮਨੋਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਉਹ ਲੋੜਵੰਦ ਦੇ ਚਿਹਰੇ ਦੀ ਖੁਸ਼ੀ ਨੂੰ ਦੇਖ ਕੇ ਜੋ ਮਨ ਨੂੰ ਸਬਰ ਸੰਤੋਖ ਮਿਲਦਾ ਹੈ, ਉਹ ਪੈਸੇ ਦੇ ਨਾਲ ਨਹੀਂ ਖਰੀਦਿਆ ਜਾ ਸਕਦਾ। ਬਸ ਉਸੇ ਹੀ ਤਰ੍ਹਾਂ ਕਹਿੰਦੇ ਕਿ ਮਜ਼ਦੂਰ ਉਹ ਪੰਛੀਆਂ ਨੂੰ ਚਹਿਕਦਾ ਹੋਇਆ ਦੇਖ ਕੇ ਖੁਸ਼ ਹੋ ਰਿਹਾ ਸੀ। ਉਹਨੂੰ ਇੰਝ ਲੱਗਾ ਕਿ ਜਿਵੇਂ ਬਿਨਾਂ ਰੋਟੀ ਖਾਧਿਆਂ ਹੀ ਮੇਰਾ ਢਿੱਡ ਭਰ ਗਿਆ ਹੋਵੇ। ਕਹਿੰਦੇ ਕਿ ਉਹਨੇ ਪਾਣੀ ਦਾ ਗਿਲਾਸ ਪੀਤਾ ਅਤੇ ਫਿਰ ਤੋਂ ਆਪਣੇ ਕੰਮ ਨੂੰ ਲੱਗ ਗਿਆ, ਪਰ ਨਾਲ ਦੇ ਮਜ਼ਦੂਰ ਇਹਦਾ ਮਜ਼ਾਕ ਉਡਾ ਰਹੇ ਸਨ। ਕਹਿੰਦੇ ਕਿ ਪਹਿਲਾਂ ਹੀ ਤੂੰ ਘਰੋਂ ਇੱਕ ਰੋਟੀ ਲੈ ਕੇ ਆਇਆ, ਉਹ ਵੀ ਰੋਟੀ ਤੂੰ ਪੰਛੀਆਂ ਨੂੰ ਪਾ ਦਿੱਤੀ। ਤੇਰੇ ਲਈ ਕੋਈ ਅੱਜ ਰਾਜ ਭੋਗ ਦਾ ਇੰਤਜ਼ਾਮ ਤਾਂ ਨਹੀਂ ਕਿਸੇ ਨੇ ਕੀਤਾ ਜਿਹੜਾ ਤੂੰ ਆਪਣੀ ਰੋਟੀ ਇਹਨਾਂ ਨੂੰ ਪਾ ਦਿੱਤੀ ਹੈ। ਦੂਜੇ ਨੇ ਕਿਹਾ ਕਿ ਮੈਨੂੰ ਲੱਗਦਾ ਇਹੋ ਰੋਟੀ ਸੀ, ਇਹਦੇ ਕੋਲ ਘਰੋਂ ਇੱਕ ਰੋਟੀ ਲੈ ਕੇ ਆਇਆ ਤੇ ਇਹਦੀ ਪਤਨੀ ਸਾਡੇ ਘਰੋਂ ਰਾਤ ਆਟਾ ਉਧਾਰ ਲੈ ਕੇ ਗਈ ਸੀ, ਘਰ ਖਾਣ ਨੂੰ ਰੋਟੀ ਨਹੀਂ ਆਈ, ਇਹ ਬਾਹਰ ਦਾਨੀ ਬਣਿਆ ਫਿਰਦਾ ਹੈ। ਭਾਵ ਕਿ ਉਹਦੇ ਨਾਲ ਮਜ਼ਦੂਰ ਭਾਂਤ ਭਾਂਤ ਦਾ ਬੋਲੀ ਜਾ ਰਹੇ ਸਨ, ਪਰ ਇਹਨੂੰ ਕੋਈ ਫਰਕ ਨਹੀਂ ਪੈ ਰਿਹਾ। ਇਹ ਚਿਹਰੇ 'ਤੇ ਮੁਸਕਾਨ ਲਈ ਆਪਣੇ ਕੰਮ ਦੇ ਵਿੱਚ ਲੱਗਾ। ਕਹਿੰਦੇ ਕਿ ਉਨੀ ਦੇਰ ਤੱਕ ਉੱਥੇ ਇੱਕ ਘੋੜੇ 'ਤੇ ਸਵਾਰ ਬੰਦਾ ਆਇਆ, ਦੇਖਣ ਨੂੰ ਬਹੁਤ ਅਮੀਰ ਲੱਗ ਰਿਹਾ ਸੀ। ਉਹਨੇ ਆ ਕੇ ਇਹਨਾਂ ਮਜ਼ਦੂਰਾਂ ਨੂੰ ਕਿਹਾ ਕਿ ਮੈਨੂੰ ਇੱਕ ਇਮਾਨਦਾਰ ਤੇ ਮਿਹਨਤੀ ਮਜ਼ਦੂਰ ਦੀ ਲੋੜ ਹੈ ਤੇ ਮੈਂ ਤੁਹਾਨੂੰ ਦਿਹਾੜੀ ਵੀ ਇੱਥੋਂ ਨਾਲੋਂ ਦੁੱਗਣੀ ਦੇ ਸਕਦਾ ਹਾਂ। ਕਹਿੰਦੇ ਕਿ ਇਹ ਗੱਲ ਸੁਣ ਕੇ ਸਾਰੇ ਹੀ ਮਜ਼ਦੂਰਾਂ ਨੇ ਕੰਮ ਕਰਨਾ ਛੱਡ ਦਿੱਤਾ ਅਤੇ ਉਹ ਅਮੀਰ ਬੰਦੇ ਦੇ ਆਲੇ ਦੁਆਲੇ ਖੜ੍ਹ ਕੇ ਆਪੋ ਆਪਣੀਆਂ ਤਾਰੀਫਾਂ ਕਰਨ ਲੱਗੇ। ਪਰ ਇਹ ਮਜ਼ਦੂਰ ਆਪਣੇ ਕੰਮ ਦੇ ਵਿੱਚ ਰੁੱਝਾ ਸੀ। ਇਹਦੇ ਚਿਹਰੇ ਦੇ ਉੱਤੇ ਇੱਕ ਅਲੱਗ ਹੀ ਚਮਕ ਸੀ। ਕਹਿੰਦੇ ਕਿ ਉਹ ਅਮੀਰ ਬੰਦੇ ਦਾ ਧਿਆਨ ਧੁੱਪ ਦੇ ਵਿੱਚ ਕੰਮ ਕਰਦੇ ਇਸ ਮਜ਼ਦੂਰ 'ਤੇ ਪਿਆ, ਜੋ ਕਿ ਅੱਖ ਪੁੱਟ ਕੇ ਹੋਰ ਕਿਸੇ ਪਾਸੇ ਦੇਖ ਹੀ ਨਹੀਂ ਰਿਹਾ ਸੀ। ਤਾਂ ਕਹਿੰਦੇ ਕਿ ਉਹ ਅਮੀਰ ਬੰਦੇ ਨੇ ਆਪਣੇ ਮੁਨੀਮ ਨੂੰ ਕਿਹਾ ਕਿ ਉਹ ਜੋ ਸਾਹਮਣੇ ਬੰਦਾ ਕੰਮ ਕਰ ਰਿਹਾ ਹੈ, ਉਹਨੂੰ ਬੁਲਾ ਕੇ ਲੈ ਕੇ ਆਓ। ਕਹਿੰਦੇ ਕਿ ਮੁਨੀਮ ਉਹ ਮਜ਼ਦੂਰ ਦੇ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ ਕਿ ਭਾਈ, ਤੈਨੂੰ ਨਹੀਂ ਆਪਣੇ ਲਈ ਕੰਮ ਚਾਹੀਦਾ। ਮੁਨੀਮ ਕਹਿਣ ਲੱਗਾ ਕਿ ਦੇਖ, ਆਪਣੇ ਸ਼ਹਿਰ ਦਾ ਸਭ ਤੋਂ ਵੱਡਾ ਵਪਾਰੀ, ਸਭ ਤੋਂ ਅਮੀਰ ਬੰਦਾ ਖੁਦ ਚੱਲ ਕੇ ਤੁਹਾਡੇ ਕੋਲ ਆਇਆ ਹੈ, ਜਿਹਦੇ ਨਾਲ ਕੰਮ ਕਰਨ ਨੂੰ ਲੋਕ ਤਰਸਦੇ ਆ ਕਿ ਤੂੰ ਉਹਦੇ ਨਾਲ ਕੰਮ ਕਰਨਾ ਚਾਹਵੇਂਗਾ। ਦੇਖ, ਤੇਰੇ ਨਾਲ ਸਾਰੇ ਸਾਥੀ ਆਪੋ ਆਪਣੀਆਂ ਤਾਰੀਫਾਂ ਕਰ ਰਹੇ ਹਨ, ਤੂੰ ਵੀ ਜਾ ਕੇ ਉਹਨਾਂ ਦੇ ਨਾਲ ਆਪਣੇ ਕੰਮ ਲਈ ਗੱਲ ਕਰ ਸਕਦਾ ਹੈ। ਦੇਖ, ਤੇਰੇ ਨਾਲ ਸਾਰੇ ਸਾਥੀ ਆਪੋ ਆਪਣੀਆਂ ਤਾਰੀਫਾਂ ਕਰ ਰਹੇ ਹਨ, ਤੂੰ ਵੀ ਜਾ ਕੇ ਉਹਨਾਂ ਦੇ ਨਾਲ ਆਪਣੇ ਕੰਮ ਦੇ ਲਈ ਗੱਲ ਕਰ ਸਕਦਾ ਹੈ। ਕਹਿੰਦੇ ਮਜ਼ਦੂਰ ਕਹਿਣ ਲੱਗਾ, ਸਾਹਿਬ ਜੀ, ਕੰਮ ਤਾਂ ਮੈਨੂੰ ਵੀ ਚਾਹੀਦਾ ਹੈ, ਪਰ ਮੇਰੇ ਕੰਮ ਕਰਨ ਦੇ ਅਸੂਲ ਹਨ।
ਮੈਂ ਜਿਹਦਾ ਵੀ ਕੰਮ ਕਰਦਾ ਹਾਂ ਪੂਰੀ ਇਮਾਨਦਾਰੀ ਦੇ ਨਾਲ ਕਰਦਾ ਹਾਂ, ਕਿਉਂਕਿ ਜੇਕਰ ਅਸੀਂ ਕੰਮ ਕਰਨ ਦਾ ਮਿਹਨਤਾਨਾ ਲੈਣਾ ਹੈ ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਸ ਬੰਦੇ ਨੂੰ ਪੂਰਾ ਕੰਮ ਕਰਕੇ ਦਿਖਾਈਏ। ਸੋ ਕੰਮ ਦੇ ਸਮੇਂ 'ਤੇ ਕਦੇ ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਇਸ ਕਰਕੇ ਮੈਨੂੰ ਮੇਰਾ ਕੰਮ ਕਰਨ ਦਿਓ। ਕਹਿੰਦੇ ਮੁਨੀਮ ਨੇ ਇਹ ਸਾਰੀ ਗੱਲ ਜਾ ਕੇ ਵਪਾਰੀ ਨੂੰ ਦੱਸੀ ਕਿ ਵਪਾਰੀ, ਜਿੱਦਾਂ ਦਾ ਸੱਚਾ ਇਮਾਨਦਾਰ ਮਿਹਨਤੀ ਬੰਦਾ ਤੁਹਾਨੂੰ ਚਾਹੀਦਾ ਸੀ, ਤੁਹਾਡੀ ਤਲਾਸ਼ ਖਤਮ ਹੋ ਗਈ ਹੈ। ਕਹਿੰਦੇ ਕਿ ਉਹ ਵਪਾਰੀ ਖੁਦ ਚੱਲ ਕੇ ਉਹ ਮਜ਼ਦੂਰ ਦੇ ਕੋਲ ਗਿਆ ਤੇ ਜਾ ਕੇ ਉਹਦੇ ਸਾਹਮਣੇ ਕੰਮ ਦੀ ਪੇਸ਼ਕਸ਼ ਰੱਖੀ ਕਿ ਮੈਂ ਤੈਨੂੰ ਇੱਥੋਂ ਨਾਲੋਂ ਕਈ ਗੁਣਾ ਵੱਧ ਮਿਹਨਤਾਨਾ ਦੇਵਾਂਗਾ ਤੇ ਕੰਮ ਵੀ ਕੋਈ ਭਾਰਾ ਨਹੀਂ ਕਰਨਾ, ਕੰਮ ਹੋਵੇ ਚਾਹੇ ਨਾ ਹੋਵੇ, ਪਰ ਤੈਨੂੰ ਹਰ ਰੋਜ਼ ਤੇਰਾ ਮਿਹਨਤਾਨਾ ਮਿਲ ਜਾਵੇਗਾ। ਕਿ ਤੈਨੂੰ ਮੇਰੇ ਨਾਲ ਕੰਮ ਕਰਨਾ ਮਨਜ਼ੂਰ ਹੈ? ਤਾਂ ਕਹਿੰਦੇ ਉਹ ਮਜ਼ਦੂਰ ਕਹਿਣ ਲੱਗਾ, ਸਾਹਿਬ ਜੀ, ਤੁਹਾਡੇ ਨਾਲ ਕੰਮ ਕਰਨਾ ਮੇਰੀ ਖੁਸ਼ਕਿਸਮਤੀ ਹੋਵੇਗੀ, ਪਰ ਮੇਰੀਆਂ ਦੋ ਸ਼ਰਤਾਂ ਹਨ। ਇੱਕ ਤਾਂ ਮੈਂ ਕੱਲ੍ਹ ਤੋਂ ਤੁਹਾਡੇ ਨਾਲ ਕੰਮ 'ਤੇ ਆ ਸਕਦਾ ਹਾਂ, ਕਿਉਂਕਿ ਮੈਂ ਅੱਜ ਜਿਹੜਾ ਕੰਮ ਫੜਿਆ ਹੈ ਇਹਨੂੰ ਪਹਿਲਾਂ ਪੂਰਾ ਕਰਾਂਗਾ। ਮੈਂ ਕਦੇ ਵੀ ਕਿਸੇ ਦਾ ਕੰਮ ਅਧੂਰਾ ਨਹੀਂ ਛੱਡਦਾ। ਦੂਸਰਾ ਕਿ ਤੁਸੀਂ ਮੈਨੂੰ ਜੋ ਵੀ ਕੰਮ ਕਰਨ ਨੂੰ ਕਹੋਗੇ ਉਹ ਮੈਂ ਪੂਰੀ ਮਿਹਨਤ ਲਗਨ ਤੇ ਇਮਾਨਦਾਰੀ ਦੇ ਨਾਲ ਕਰਾਂਗਾ, ਪਰ ਮੈਂ ਕਿਸੇ ਦੀ ਚਾਪਲੂਸੀ ਨਹੀਂ ਕਰ ਸਕਦਾ। ਕਹਿੰਦੇ ਕਿ ਉਹ ਵਪਾਰੀ ਬੰਦਾ ਇਹਦਾ ਮੁਰੀਦ ਹੋ ਗਿਆ। ਉਹਨੇ ਆਪਣੀ ਜੇਬ ਦੇ ਵਿੱਚੋਂ ਕੱਢ ਕੇ ਕੁਝ ਪੈਸੇ ਇਹਦੇ ਹੱਥ 'ਤੇ ਰੱਖ ਦਿੱਤੇ ਅਤੇ ਕਿਹਾ, ਇਹ ਐਡਵਾਂਸ ਹੈ, ਇਹ ਤੂੰ ਰੱਖ ਅਤੇ ਅੱਜ ਤੋਂ ਗੱਲ ਪੱਕੀ ਹੋਈ ਤੇ ਕੱਲ੍ਹ ਤੋਂ ਤੂੰ ਕੰਮ 'ਤੇ ਆ ਜਾਵੀਂ। ਤੇਰੀਆਂ ਜੋ ਵੀ ਸ਼ਰਤਾਂ ਨੇ ਮੈਨੂੰ ਮਨਜ਼ੂਰ ਹਨ, ਕਿਉਂਕਿ ਮੈਂ ਤੇਰੇ ਵਰਗਾ ਸੱਚਾ ਮਿਹਨਤੀ ਇਮਾਨਦਾਰ ਬੰਦਾ ਆਪਣੇ ਹੱਥੋਂ ਗਵਾਉਣਾ ਨਹੀਂ ਚਾਹੁੰਦਾ। ਕਹਿੰਦੇ ਕਿ ਇਹ ਕਹਿ ਕੇ ਅਮੀਰ ਬੰਦਾ ਉੱਥੋਂ ਚਲਾ ਗਿਆ ਤੇ ਇਸ ਮਜ਼ਦੂਰ ਦੇ ਨਾਲ ਸਾਰੇ ਹੀ ਸਾਥੀ ਹੱਕੇ ਬੱਕੇ ਰਹਿ ਗਏ ਤੇ ਇਹ ਵਪਾਰੀ ਖੁਦ ਚੱਲ ਕੇ ਮਜ਼ਦੂਰ ਦੇ ਕੋਲ ਗਿਆ, ਆਪਣੇ ਨਾਲ ਕੰਮ 'ਤੇ ਰੱਖ ਲਿਆ, ਜਿਹਦੇ ਨਾਲ ਕੰਮ ਕਰਨ ਨੂੰ ਲੋਕ ਤਰਸਦੇ ਹਨ। ਕਹਿੰਦੇ ਕਿ ਇੱਧਰ ਇਹ ਮਜ਼ਦੂਰ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ ਕਿ ਪਰਮਾਤਮਾ ਤੇਰਾ ਸ਼ੁਕਰ ਹੈ, ਤੇਰੇ ਬਾਰੇ ਸੁਣਿਆ ਤਾਂ ਬਹੁਤ ਸੀ ਕਿ ਤੂੰ ਬਹੁਤ ਦਿਆਲੂ ਹੈ, ਅੱਜ ਮੈਂ ਆਪਣੇ ਅੱਖੀਂ ਦੇਖ ਲਿਆ ਹੈ, ਇੱਕ ਰੋਟੀ ਦੇ ਬਦਲੇ ਮੇਰੀ ਉਮਰ ਭਰ ਦੀ ਰੋਟੀ ਦਾ ਇੰਤਜ਼ਾਮ ਕਰ ਦਿੱਤਾ, ਤੂੰ ਬਹੁਤ ਦਿਆਲੂ ਹੈ। ਕਹਿੰਦੇ ਕਿ ਵਾਰ-ਵਾਰ ਉਹ ਪਰਮਾਤਮਾ ਦਾ ਸ਼ੁਕਰ ਕਰ ਰਿਹਾ ਸੀ। ਸੋ ਸਾਧ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਹੈ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਹੈ ਕਿ ਆਪਾਂ ਜਦੋਂ ਵੀ ਕਿਸੇ ਦੀ ਸੱਚੇ ਮਨੋਂ ਮਨ ਦੇ ਨਾਲ ਕੰਮ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਪਰਮਾਤਮਾ ਜੀ ਸਾਡੇ ਉੱਤੇ ਬਹੁਤ ਛੇਤੀ ਦਿਆਲ ਹੁੰਦੇ ਹਨ। ਸੋ ਸਾਧ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਦੋਂ ਵੀ ਆਪਾਂ ਸੱਚੇ ਮਨੋਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਭਾਵੇਂ ਕੋਈ ਐਸਾ ਬੰਦਾ ਜਿਹਦੇ ਨਾਲ ਸਾਡੀ ਨਾ ਬਣਦੀ ਹੋਵੇ, ਸਾਡਾ ਦੁਸ਼ਮਣ ਹੀ ਕਿਉਂ ਨਾ ਹੋਵੇ, ਜੇ ਉਹਦੀ ਵੀ ਮਦਦ ਕਰਦੇ ਹਾਂ ਤੇ ਪਰਮਾਤਮਾ ਸਾਡੇ ਤੇ ਖੁਸ਼ ਜ਼ਰੂਰ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।